ਪੜ੍ਹਨ ਆਏ ਨੌਜਵਾਨਾਂ ਨੇ 2 ਨੌਜਵਾਨਾਂ ਨੂੰ ਕੜੇ ਮਾਰ ਕੇ ਕੀਤਾ ਜ਼ਖ਼ਮੀ। ਸ਼ਾਹਕੋਟ ਦੇ ਮੁਹੱਲਾ ਬਾਗਵਾਲਾ ਬਾਂਸਾ ਵਾਲਾ ਬਾਜ਼ਾਰ ਵਿਖੇ ਕੀਤੀ ਵੀਰਵਾਰ ਸ਼ਾਮ ਟਿਊਸ਼ਨ ਪੜ੍ਹਨ ਆਏ ਤਿੰਨ ਨੌਜਵਾਨਾਂ ਵੱਲੋਂ ਮੁਹੱਲੇ 'ਚ ਰਹਿੰਦੇ ਦੋ ਨੌਜਵਾਨਾਂ ਨਾਲ ਕੁੱਟਮਾਰ ਕੀਤੀ ਗਈ, ਜਿਸ ਦੌਰਾਨ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਰੈਨਿਸ਼ ਪੁੱਤਰ ਰਿੰਕੂ ਗੁਪਤਾ ਵਾਸੀ ਮੁਹੱਲਾ ਬਾਗਵਾਲਾ ਬਾਂਸਾ ਵਾਲਾ ਬਾਜ਼ਾਰ ਸ਼ਾਹਕੋਟ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਨਜ਼ਦੀਕ ਇੱਕ ਟਿਊਸ਼ਨ ਸੈਂਟਰ ਹੈ, ਜਿੱਥੇ ਸ਼ਾਹਕੋਟ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਨੌਜਵਾਨ ਪੜ੍ਹਨ ਆਉਂਦੇ ਹਨ। ਉਹਨਾਂ ਨੇ ਦੱਸਿਆ ਕਿ ਵੀਰਵਾਰ ਨੂੰ ਉਹਨਾਂ ਦੇ ਘਰ ਧਾਰਮਿਕ ਸਮਾਗਮ ਚੱਲ ਰਿਹਾ ਸੀ ਕਿ ਇਸ ਦੌਰਾਨ ਉਹ ਅਤੇ ਉਸ ਦਾ ਗੁਆਂਢੀ ਦੋਸਤ ਕ੍ਰਿਸ਼ ਪੁੱਤਰ ਹਰਸ਼ ਕੁਮਾਰ ਘਰ ਦੇ ਬਾਹਰ ਖੜ੍ਹੇ ਸੀ ਕਿ ਟਿਊਸ਼ਨ ਪੜ੍ਹਨ ਆਏ ਤਿੰਨ ਨੌਜਵਾਨ ਨੇ ਪਹਿਲਾਂ ਉਹਨਾਂ ਨਾਲ ਟਿਊਸ਼ਨ ਸੈਂਟਰ ਦੇ ਕੋਠੇ ਤੋਂ ਖੜ੍ਹੇ ਹੋ ਕੇ ਗਾਲੀ ਗਲੋਚ ਕੀਤਾ। ਕੁਝ ਸਮੇਂ ਬਾਅਦ ਉਹ ਨੌਜਵਾਨ ਸਾਡੇ ਘਰ ਦੇ ਬਾਹਰ ਆਏ ਅਤੇ ਸਾਡੇ ਨਾਲ ਝਗੜਾ ਕਰਨ ਲੱਗ ਪਏ, ਜਿਨ੍ਹਾਂ ਨੂੰ ਰਸਤੇ ਵਿੱਚੋਂ ਲੰਘ ਰਹੇ ਇੱਕ ਨੌਜਵਾਨ ਨੇ ਰੋਕਿਆ ਤਾਂ ਉਹ ਚਲੇ ਗਏ। ਉਹਨਾਂ ਨੇ ਦੱਸਿਆ ਕਿ ਸ਼ਾਮ ਕਰੀਬ 4:30 ਵਜੇ ਜਦ ਸਾਡੇ ਘਰ ਸਮਾਗਮ ਖਤਮ ਹੋਣ ਵਾਲਾ ਸੀ ਤਾਂ ਮੈਂ ਅਤੇ ਮੇਰਾ ਦੋਸਤ ਕ੍ਰਿਸ਼ ਸਕੂਟਰੀ ਤੇ ਬਾਜ਼ਾਰ ਵਿੱਚੋਂ ਸਮਾਨ ਲੈਣ ਜਾ ਰਹੇ ਸੀ ਕਿ ਇਸ ਦੌਰਾਨ ਟਿਊਸ਼ਨ ਪੜ੍ਹਨ ਆਏ ਉਹਨਾਂ ਤਿੰਨ ਨੌਜਵਾਨਾਂ ਨੇ ਸਾਨੂੰ ਗਲੀ ਦੇ ਬਾਹਰ ਘੇਰ ਲਿਆ ਅਤੇ ਮੇਰੇ ਤੇ ਮੇਰੇ ਦੋਸਤ ਨਾਲ ਪਹਿਲਾਂ ਹੱਥੋਂ ਪਾਈ ਹੋਏ ਅਤੇ ਬਾਅਦ ਵਿੱਚ ਸਿਰ ਵਿੱਚ ਕੜੇ ਮਾਰ ਕੇ ਮੈਨੂੰ ਜ਼ਖਮੀ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਮੇਰੇ ਦੋਸਤ ਨੇ ਘਰ ਜਾ ਕੇ ਦੱਸਿਆ ਤਾਂ ਮੇਰੇ ਪਰਿਵਾਰਕ ਮੈਂਬਰ ਘਰ ਤੋਂ ਬਾਹਰ ਆਏ, ਜਿਨ੍ਹਾਂ ਨੇ ਮੈਨੂੰ ਉਹਨਾਂ ਤੋਂ ਛੁਡਵਾਇਆ ਅਤੇ ਮੈਨੂੰ ਹਸਪਤਾਲ ਦਾਖਲ ਕਰਵਾਇਆ। ਉਹਨਾਂ ਨੇ ਦੱਸਿਆ ਕਿ ਮੇਰੀ ਉਹਨਾਂ ਨਾਲ ਕੋਈ ਰੰਜਿਸ਼ ਨਹੀਂ ਹੈ ਅਤੇ ਅਕਸਰ ਹੀ ਟਿਊਸ਼ਨ ਪੜ੍ਹਨ ਆਉਂਦੇ ਨੌਜਵਾਨ ਮੁਹੱਲੇ ਵਿੱਚ ਝਗੜਾ ਕਰਦੇ ਹਨ, ਜਿਸ ਸਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਹ ਸਾਰੀ ਘਟਨਾ ਸਾਡੇ ਘਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ ਬੇਟਾ, ਕੀ ਨਾਂ ਤੇਰਾ?
ਰੈਨਿਸ਼।
ਹਾਂ, ਕਿਹੜਾ ਮੁਹੱਲਾ ਤੁਹਾਡਾ?
ਬਾਗ।
ਹਾਂ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਕੁਛ ਨਹੀਂ, ਅਸੀਂ ਮਤਲਬ ਪਾਠ ਰਖਾਇਆ ਹੋਇਆ ਸੀ ਘਰੇ ਅਤੇ ਅਸੀਂ ਸੀਗੇ ਕਮਰੇ ਵਗੈਰਾ 'ਚ ਅਤੇ ਦੋ ਮੁੰਡੇ ਸਨੀਪੁਰੀ ਕੇ ਉੱਧਰ ਛੱਤ 'ਤੇ ਖੜ੍ਹੇ ਦੇਖਦੇ ਪਏ ਸੀਗੇ ਅੱਖਾਂ ਦੀ ਚੌੜੀਆਂ ਕਰਕੇ ਥੋੜ੍ਹਾ।
ਕੌਣ ਸੀ ਮੁੰਡੇ?
ਮੁੰਡਿਆਂ ਦਾ ਨਾਮ ਤਾਂ ਨਹੀਂ ਪਤਾ ਉੱਦਾਂ।
ਕੀ ਕਰਨ ਆਉਂਦੇ ਉੱਥੇ ਮੁੰਡੇ ਉਹ?
ਟਿਊਸ਼ਨ ਵਗੈਰਾ ਪੜ੍ਹਨ ਆਉਂਦੇ ਆ।
ਅੱਛਾ, ਕੀ ਗੱਲ ਹੋਈ ਹੁਣ?
ਕੁਛ ਨਹੀਂ, ਅਸੀਂ ਮਤਲਬ ਸਮਾਨ ਸਮੂਨ ਲੈਣ ਚੱਲੇ ਸੀਗੇ, ਪਾਠ ਵਾਸਤੇ ਚਾਹੀਦਾ ਸੀਗਾ ਅਤੇ ਉੱਤੋਂ ਸਾਨੂੰ ਗਾਲਾਂ ਕੱਢਦੇ ਪਏ ਸੀਗੇ ਅਤੇ ਥੱਲੇ ਆ ਕੇ ਸਾਨੂੰ ਮਤਲਬ ਧਮਕੀਆਂ ਵਗੈਰਾ ਦੇ ਰਹੇ ਸੀਗੇ ਅਤੇ ਫਿਰ ਉਹ ਮਤਲਬ ਕੋਈ ਆਇਆ ਸੀ ਅਤੇ ਉਹਨਾਂ ਨੇ ਕਹਿ ਤਾ ਕਿ ਰਹਿਣ ਦਿਓ, ਪਾਠ ਵਗੈਰਾ ਵਾ, ਅਤੇ ਉੱਥੇ ਗੱਲ ਖਤਮ ਹੋ ਗਈ ਅਤੇ ਅਸੀਂ ਮਤਲਬ ਐਕਟਿਵਾ ਵਗੈਰਾ ਕੱਢੀ ਅਤੇ ਅਸੀਂ ਚੱਲੇ ਸੀਗੇ ਅਤੇ ਇਹਨੂੰ ਮਤਲਬ ਮੁੰਡੇ ਨੂੰ ਇੱਦਾਂ ਨੇ ਐਕਟਿਵਾ ਤੋਂ ਖਿੱਚ ਲਿਆ ਕੇ ਅਤੇ ਥੱਪੜ ਮਾਰਨ ਲੱਗ ਪਏ। ਮੈਂ ਛੁਡਾਉਣ ਗਿਆ, ਫਿਰ ਮੇਰੇ ਵੀ ਮਾਰਨ ਲੱਗ ਪਏ।
ਕੀ ਮਾਰਿਆ ਉਹਨਾਂ ਨੇ ਤੇਰੇ?
ਮੇਰੇ ਕੜਾ ਮਾਰਿਆ ਸਿਰ 'ਤੇ, ਦੋ ਤਿੰਨ ਵਾਰੀ ਮਾਰਿਆ ਮੂੰਹ 'ਤੇ।
ਠੀਕ ਹੈ। ਕਿੰਨੇ ਮੁੰਡੇ ਸੀਗੇ?
ਤਿੰਨ ਮੁੰਡੇ ਸੀਗੇ, ਦੋ ਨੇ ਮਾਰਿਆ ਵਾ ਅਤੇ ਇੱਕ ਨੇ ਫੜਿਆ ਹੋਇਆ ਸੀ।
ਪੁਲਿਸ ਮੌਕੇ 'ਤੇ ਆਈ ਸੀ ਹੁਣ?
ਉਹ ਮੌਕੇ 'ਤੇ ਪੁਲਿਸ ਨਹੀਂ ਆਈ ਸੀ।
ਨਹੀਂ, ਹੁਣ ਹਸਪੀਟਲ ਦੇ ਵਿੱਚ?
ਹੋਸਪਿਟਲ 'ਚ ਆਈ ਸੀ।
ਕੀ ਕਹਿੰਦੀ ਪੁਲਿਸ ਹੁਣ?
ਕੁਛ ਨਹੀਂ, ਬਿਆਨ ਵਗੈਰਾ ਪੁੱਛਦੇ ਪਏ ਸੀ ਕਿ ਕਿੱਦਾਂ ਕੀ ਹੋਇਆ।
ਠੀਕ ਹੈ।